ਨੀ ਭੈਣੇ, ਅੱਜ ਤਾਂ ਸਾਰਿਆਂ ਨੇ ਨਿਗਾਹ ਕਰਾ ਲਈ।
ਡੈਡੀ ਸਿਰ ਨਵਾਉਣ ਵਾਲੇ
ਆਹੋ, ਹੈਲੋ ਜੀ।
ਤੈਨੇ ਵੀ ਕਰਾ ਲਈ ਭੈਣੇ?
ਹਾਂਜੀ।
ਅੱਛਾ, ਉਧਰ ਵੀ ਕਰਾ ਰੱਖੀ ਆ।
ਆ ਬਰਾਂਡੇ ਹੀ ਲਾਈਟ ਬੰਦ ਕਰ ਦਾਂਦੇ।
ਲਾਈਟ ਬੰਦ ਕਰ
ਬਾਈ ਨੇਰੀ ਆ ਰਹੀ ਆ ਹਨਾ, ਲਾਈਟ ਵਗ ਗਈ
ਵੀ ਆ ਏਸੀ ਦੀ ਰੋਸ਼ਨੀ ਜਾਂਦੀ ਹੈ।
ਏਸੀ ਲਾ ਦੋ ਡੈਡੀ ਦਾ।
ਤੇ ਲਾਈਟ ਜਾਣ ਕਰਕੇ
ਰੋਜ਼ ਹਨੇਰੀ ਆ ਜਾਂਦੀ ਹੈ, ਪਤਾ ਨਹੀਂ ਸਾਡੇ ਨਾਲ ਕੀ ਬੈਰ ਹੈ ਇਹਦਾ।
ਆ ਬਾਹਰ ਏਸੀ ਲੱਗ ਰਿਹਾ।
ਹੋਰ ਫਿਰ ਜਿਹੜਾ ਸਾਡਾ ਇਨਵਰਟਰ ਆ ਵੀ ਉਹ ਛੇਤੀ ਸੀਟੀ ਮਾਰ ਜੂਗਾ।
ਏਸੀ ਲਾ ਦੇ ਤੇ ਡੈਡੀ ਏਸੀ ਲਾ ਦੇ, ਕਹਿੰਦੇ ਕਾਹਦੇ ਲਾਉਣਾ, ਲਾਈਟ ਤਾਂ ਹੈ ਨਹੀਂ।
ਹਲੇ 8 ਵਜੇ ਨੇ, ਵੀ ਚੱਲ ਜੇ ਘੰਟਾ ਹਨੇਰੀ 'ਚ ਬਹਿ ਜਾਂਗੇ ਹਵਾ ਦੇ ਵਿੱਚ, ਬੀਬੀਆਂ ਐਨਕਾਂ ਲਾ ਕੇ।
ਹੋਰ ਆ ਸਾਰੀ ਰਾਤ ਦੀ
ਮੈਂ ਤਾਂ ਫਰਿੱਜ 'ਚ ਬਹਿ ਜੂੰਗੀ, ਇੰਨੀ ਠੰਡ ਪਈ ਆ ਫਰਿੱਜ 'ਚ।
ਜਸਨੀਤ ਤੇ ਸਾਹਿਬ ਨੇ ਐਨਕਾਂ ਲਾਤੀਆਂ ਸਾਡੇ ਲਿਆ ਕੇ, ਕਹਿੰਦੇ ਰੇਤਾ ਪੈਂਦਾ ਅੱਖਾਂ 'ਚ।
ਦਾਦੀ ਤਾਂ ਲੱਗੇ ਨਹੀਂ ਹੋਏ ਸੀ। ਮੈਂ ਕਿਹਾ, ਦਾਦੀ ਤੁਹਾਡੀ ਐਨਕ ਕਿੱਥੇ? ਉਹ ਕਹਿੰਦੇ ਰਸੋਈ 'ਚ ਆ। ਮੈਂ ਰਸੋਈ 'ਚ ਬੰਡਲ ਕੇ ਜਾ ਕੇ ਦਾਦੀ ਨੂੰ ਫੜਾਤੀ, ਦਾਦੀ ਨੇ ਲਾ ਲਈ।
ਹੋਰ ਨਵਾਂ ਫਰਿੱਜ ਭਾਈ ਲਾਇਆ ਤੀ, ਵਿਚਾਰਾ ਅੱਧਾ ਘੰਟਾ ਵੀ ਨਹੀਂ ਚੱਲਿਆ, ਲਾਈਟ ਵਗ ਗਈ। ਹੁਣ ਸੋਚ ਹੋਈ ਪਈ ਆ ਬੀਬੀਆਂ ਨੂੰ ਵੀ ਕਿਤੇ ਦੁੱਧ ਨਾ ਖਰਾਬ ਹੋ ਜੇ ਸਾਡਾ, ਦੁੱਧ ਪੱਟ ਖਾ ਗਿਆ ਜੇ, ਫਿਰ ਚਾਹ ਖੱਟੀ ਪੀਣੀ।
ਉਹ ਤਾਂ ਫਿਰ ਹੋ
ਉੱਪਰੋਂ ਅਸੀਂ ਨੇ ਬਰਫ ਵਾਲੇ ਸਾਰੇ ਡੋਂਗੇ ਖਾਲੀ ਕਰਤੇ। ਅਸੀਂ ਨੇ ਕਿਹਾ ਨਵਾਂ ਪਾਣੀ ਪਾ ਦਿੰਨੇ ਆ ਡੋਂਗਿਆਂ 'ਚ ਨਵੇਂ ਫਰਿੱਜ ਦੇ ਵਿੱਚ।
ਮੂਰਖਤਾ ਤਾਂ ਪੂਰੀ ਰੱਜ ਕੇ ਕਮਾਈ ਹੈ।
ਸਾਡੇ ਵਰਗੀਆਂ ਬੀਬੀਆਂ ਨਹੀਂ ਮਿਲਣੀਆਂ ਕਿਸੇ ਨੂੰ, ਇੰਨੀਆਂ ਸਿਆਣੀਆਂ ਹਨਾ।
ਆਹੋ, ਮੈਂ ਤਾਂ ਸਭ ਤੋਂ ਜ਼ਿਆਦਾ ਹੀ ਸਿਆਣੀ ਆ।
ਯਾਰ ਦੇਖ, ਇਹ ਸਾਡੀ ਜ਼ਿਆਦਾ ਵੱਡੀ ਬੀਬੀ ਆ ਹਨਾ।
ਡੈਡੀ ਭੂਆ ਜੀ ਆ।
ਭੂਆ ਜੀ, ਕਿਸੇ ਨੇ ਕਿਹਾ ਸੀ ਕੱਛੇ ਵਾਲੀ ਭੂਆ ਜੀ।
ਐ ਦੀ ਵੀ ਚਲੋ ਵੀ ਲਾਈਟ ਹਨਾ ਚੱਲ ਰਹੀ ਆ, ਮੌਸਮ ਠੀਕ ਸੀ, ਵੀ ਚੱਲ ਉਹਨੂੰ ਅਸੀਂ ਨੇ ਰੈਪਰ ਚ ਪਾਤਾ ਵੀ ਬਾਰ ਬਾਰ ਫਰਿੱਜ ਖੋਲ੍ਹਣ ਨਾਲੋਂ ਪਾਣੀ ਠੰਡਾ ਰਹੂਗਾ ਵਧੀਆ। ਪਰ ਹੁਣ ਕੀ ਪਤਾ ਦੀ ਵੀ
ਇਹ ਠੰਡਾ ਪਾਣੀ ਹੀ ਪੱਲੇ ਰਹਿ ਗਿਆ ਦੁੱਧ ਦਾ ਤਾਂ ਸਵੇਰੇ ਦੇਖੋ ਜਦੋਂ ਚਾਹ
ਨਾ ਨਾ, ਰੱਬ ਤੇ ਯਕੀਨ ਰੱਖੋ, ਲਾਈਟ ਛੱਡੂਗਾ ਛੱਡੂਗਾ ਛੱਡੂਗਾ।
ਛੱਡਣਗੇ ਬਾਬੇ
2 ਦਿਨ ਹੋ ਗਏ, ਕੱਲ ਵੀ ਹਨੇਰੀ, ਅਸੀਂ ਤਾਂ ਬਾਹਰ ਪਏ ਹੈਂ, ਬਾਹਰ ਪਏ ਭਾਈ ਮੀਂਹ ਆ ਗਿਆ। ਫੇਰ ਸਾਡੇ ਮੰਜੇ ਅੰਦਰ ਕਰ ਜਾ ਕੇ, ਫੇਰ ਡੈਡੀ ਕਹਿੰਦਾ ਉੱਠੋ ਨਾ ਹਾਲੇ, ਕਹਿੰਦਾ ਆਈਂ ਦਾਲੇ ਲੈ ਕੇ ਕੱਪੜੇ ਪਏ ਰਹੋ, ਕਹਿੰਦਾ ਬਿੰਦੇ ਬਿੰਦੇ ਅੰਦਰ ਬਾਹਰ ਕੀ ਜਾਓਗੇ ਹਨਾ। ਫਿਰ ਅਸੀਂ ਤਾਂ ਐਂ ਪਏ ਰਹੇ, ਥੋੜੀਆਂ ਜਿਹੀਆਂ ਕਣੀਆਂ ਆਈਆਂ, ਡਰ ਕੇ ਆਪੇ ਵਗ ਗਈਆਂ ਵੀ ਇਹ ਤਾਂ ਢੀਠ ਉੱਠਦੇ ਨਹੀਂ ਹੈਗੇ, ਅਸੀਂ ਇਹ ਮੁੜ ਜਾਣਾ।
ਦੋ ਤਿੰਨ ਵਾਰ ਕਣੀਆਂ ਹੀ ਆਈਆਂ।
ਪਰ ਜਦ ਚੌਥੀ ਵਾਰ ਆਈ, ਅਸੀਂ ਉੱਠ ਗਏ।
ਹੋਰ ਉਦੋਂ ਵੀ ਅਸੀਂ ਉਹੀ, ਉਦੋਂ ਡੈਡੀ ਨੇ ਸਾਨੂੰ ਕਿਹਾ ਨੀ ਵੀ ਪੈ ਜਾਓ, ਅਸੀਂ ਉੱਠ ਗਏ।
ਉਹ ਵੀ ਉਹ
ਜਦੋਂ ਉੱਠ ਕੇ ਅਸੀਂ ਨੇ ਮੰਜੇ ਅੰਦਰ ਕਰਤੇ, ਕਣੀਆਂ ਤਾਂ ਹਟ ਗਈਆਂ।
ਫਿਰ ਡੈਡੀ ਉਰੀ ਪੈ ਗਏ ਸਾਡੇ ਮੰਜੇ ਤੇ। ਮੈਂ ਦੇਖਿਆ, ਮੈਂ ਕਿਹਾ ਮੀਂਹ ਦੀ ਕਣੀਆਂ ਤਾਂ ਆਈਆਂ ਨਹੀਂ ਹੈਗੀਆਂ, ਵੀ ਹਟ ਗਈਆਂ।
ਇਹ ਪਾਣੀ ਲੈਣ ਆਏ ਸੀ।
ਜਦ ਦੇਖਿਆ ਡੈਡੀ ਯਾਰ ਵਿੱਚ ਹੀ ਪਏ ਮੰਜੇ ਤੇ, ਮੈਂ ਹੁਣ ਤਾਂ ਬੁੱਕ ਹੋ ਗਏ, ਹੁਣ ਤਾਂ ਬੈਡਾਂ ਦੀ ਪੈਣਾ ਪਊ।
ਹੋਰ ਫਿਰ ਅਸੀਂ ਫੇਰ ਅੰਦਰ ਜਾ ਕੇ ਗਰਮੈਸ਼ 'ਚ ਬੈਡਾਂ ਤੇ ਪੈ ਗਏ। ਬਹੁਤ ਔਖਾ ਹਨਾ। ਚਲੋ ਐ ਆ ਵੀ ਕੁਛ ਨੀ ਹੁੰਦਾ, ਔਖੇ ਸੌਖੇ ਦਿਨ ਲੰਘੀ ਜਾਂਦੇ ਨੇ, ਪਰਮਾਤਮਾ ਹੌਲੀ ਹੌਲੀ ਸਾਰਾ ਕੁਛ ਦਵਾਊਗਾ ਹਨਾ।
ਪਹਿਲੇ ਅਸੀਂ ਸਾਦੇ ਕਮਰੇ 'ਚ ਪਏ ਤੇ ਫਿਰ
ਕਦੇ ਫਰਿੱਜ ਆ ਗਿਆ, ਕਦੇ ਟਰੈਕਟਰ ਆ ਗਿਆ ਹਨਾ, ਹੌਲੀ ਹੌਲੀ ਸਾਰਾ ਸਮਾਨ ਲੈ ਲਾਂਗੇ।
ਟਰੈਕਟਰ ਦਾ ਵੀ ਗਿਆ।
ਸਬਰ ਰੱਖੋ ਬਸ।
ਹੁਣ ਜਨਰੇਟਰ ਦੀ ਕਮੀ ਆ।
ਇੰਨਾ। ਹੁਣ ਅਗਲੀ ਵਾਰੀ ਸਾਡੀ ਜਨਰੇਟਰ ਤੇ ਲਾਉਣੀ ਪਊਗੀ ਸਾਨੂੰ, ਜੇ ਇਹੀ ਹਾਲਾਤ ਰਹੇ ਵੀ ਸਾਡੇ ਰਾਤ ਨੂੰ ਮੰਜੇ ਕਦੇ ਅੰਦਰ ਕਦੇ ਬਾਹਰ। ਅਸੀਂ ਤਾਂ ਕਰ ਲੈਂਦੇ ਆ, ਬਾਪੂ ਜੀ ਦਾ ਔਖਾ ਹੋ ਜਾਂਦਾ। ਜਦੋਂ ਚਾਰ ਕਣੀਆਂ ਗਿਰਦੀਆਂ ਨਾ, ਸਾਨੂੰ ਪਹਿਲਾਂ ਉਹਨਾਂ ਦੀ ਟੈਨਸ਼ਨ ਪੈ ਜਾਂਦੀ ਵੀ ਉਹਨਾਂ ਦੀ ਗੱਡੀ ਸਟਾਰਟ ਕਰੋ, ਘੰਟੇ 'ਚ ਅੰਦਰ ਜਾਓ।
ਇਨਵਰਟਰ ਵੱਡਾ ਆਪਣਾ, ਪਰ ਫੇਰ ਵੀ ਪੱਖੇ ਜ਼ਿਆਦਾ ਲੱਗਦੇ ਨੇ ਨਾ।
ਤਿੰਨ ਪੱਖਿਆਂ ਦੀ ਇਹ ਮਾਰ ਜਾਂਦਾ ਸੀਟੀ ਵਿਚਾਰਾ, ਇੰਨਾ ਕਿੰਨਾ ਕੁ ਉਹ ਹੋਊਗਾ।
ਮੁੰਡੇ ਅੰਦਰ ਬੈਠੇ ਨੇ, ਕੁੜੀਆਂ ਬਾਹਰ ਬੈਠੀਆਂ ਨੇ। ਸੱਚੀ।
ਹੋਰ ਮੁੰਡਿਆਂ ਦਾ ਨਹੀਂ ਆਉਂਦਾ ਅੰਤ, ਕਹਿੰਦੀ ਮੁੰਡੇ।
ਮੁੰਡੇ ਹੈਗੇ ਸਿਰੇ ਦੇ ਡਰਪੋਕਰ ਨੇ, ਤਾਂ ਹੀ ਤਾਂ ਕੁੜੀਆਂ।
ਡੈਡੀ, ਵਿੱਕੀ, ਬਾਪੂ ਜੀ, ਉਹ ਮੁੰਡੇ ਨੇ ਅੰਦਰ ਬੈਠੇ ਨੇ, ਜਮੀ ਕੱਚੀ ਉਮਰ ਦੇ ਮੁੰਡੇ ਨੇ
ਸਾਰੇ ਪਰ ਚਾਰ ਮੁੰਡੇ ਚਾਰ ਬੁੜੀਆਂ, ਚਾਰ ਮੁੰਡੇ ਚਾਰ ਬੁੜੀਆਂ ਵੀ ਬਾਹਰ ਨੇ।
ਜਾਂ ਤਾਂ ਜਮੀ ਪਿਓਰ ਮੁੰਡੇ ਜਾਂ ਇੱਕ ਨੌਜਵਾਨ ਆ।
ਹੋਰ
ਜਮੀ ਨੌਜਵਾਨ।
ਹੋਰ
ਮੈਂ ਨਹੀਂ ਡੈਡੀ ਦਾ ਏਸੀ ਲਾ ਦੇ ਸੀ ਅੰਦਰ ਜਾ ਕੇ ਏਸੀ ਲਾ ਦੇ।
ਬਾਪੂ ਜੀ ਅੰਦਰ ਭੱਜੇ, ਕਹਿੰਦੇ ਛੇਤੀ ਠੰਡਾ ਕਰ ਦੋ, ਏਸੀ ਲਾ ਦੋ। ਏਸੀ ਦਾ ਬਟਨ ਬਾਅਦ ਚ ਦੱਬਿਆ, ਪਹਿਲਾਂ ਲਾਈਟ ਵਗ ਗਈ ਹਨਾ।
ਠੀਕ।
ਨਾ ਦੇਖੋ ਨਹੀਂ
ਅੱਜ ਤਾਂ ਪਾਣੀ ਜਮੀ ਤੜਕੇ ਨੂੰ ਇਹ ਸਾਰਾ ਵੀ ਆਇਆ ਨਾ ਇਹ ਨਾ।
ਫਰਿੱਜ ਦੇ ਚੌ ਦੇ ਵਿੱਚ ਟੈਂਕੀ ਵੀ ਨਹੀਂ ਭਰੀ।
ਦੇਖੋ ਜੀ।
ਹਟ ਜਾ, ਦੇਖੀ ਸੱਟ ਵੱਜਦੀ ਆ ਪੜਿਆ।
ਇਹ ਤੇ ਮਾਰ
ਹੇਠਾਂ ਹੇਠਾਂ।
ਹੇਠਾਂ ਆ ਜਾ ਹੇਠਾਂ।
ਲੈ ਵੀ।
ਇੱਧਰ ਦੇਖੋ, ਆਹ ਕੱਟ ਦੂਗੀ ਸਾਰੇ ਦੀ।
Very nice.
मैं तुझको खा दूंगा। ਉਹ ਪਾਗਲ ਜਿਹਾ।
ਕਹਿ ਤਾਂ ਬੋਲੇ ਐਨਕਾਂ ਕਿੱਥੇ ਲੱਗੀਆਂ ਏ?
ਦੇਖੋ ਜੀ, ਇੱਕ ਡਰਪੋਕਰ ਨਿਕਲਿਆ, ਦੋ ਡਰਪੋਕਰ ਬੈਠੇ ਨੇ ਹਲੇ।
ਦੁਕਾਨ ਕਰ ਲਈ ਐਨਕਾਂ ਦੀ।
ਹੁਣ ਇਹ ਬਾਹਰਲੀਆਂ ਐਨਕਾਂ ਨੇ ਦਿਨ ਚਲਾਈ।
London ਸੇ।
ਨਾ।
ਲੰਡਨ ਸੇ। ਉਹ ਕਹਿੰਦੀ ਨੀ ਸੀ, ਉਹ ਰੀਲ ਜੀ ਪਾ ਰੱਖੀ ਸੀ।
ਇਹ ਅੰਮ੍ਰਿਤਸਰ ਦੀਆਂ ਐਨਕਾਂ ਨੇ।
ਮੰਮਾ, ਉਹ ਰੀਲ ਜੀ ਪਾ ਰੱਖੀ ਸੀ ਕਿਸੇ ਬੁੜੀ ਜੀ ਨੇ।
ਆਏ ਆਏ ਤਾਂ ਆਹ ਹਰਪ੍ਰੀਤ ਸਾਬਰ ਗਈ, ਤੇਰੀ ਮਾਸੀ ਕੁਲਦੀਪ ਗਈ ਤੇ ਮਾਸੀ ਛਿੰਦਰ ਆਏ ਸੀ ਨਬੂ ਦੇ ਵਿਆਹ ਤੋਂ ਪਹਿਲਾਂ।
ਨਾ ਉਹ ਚੱਲ ਕੇ ਪੁੱਤ, ਫਿਰ ਰਾਤ ਨੂੰ ਲਾਈਟ ਦੀ ਲੋੜ ਪੈ ਗਈ।
ਬਈ ਅਸੀਂ ਲਾ ਲੈ ਐਨਕਾਂ, ਹੋ ਕਹਿੰਦੀ ਥੋੜਾ ਜਿਹਾ ਫੋਟੋ ਆ ਕਿਸ ਲਈ ਕਹਿੰਦੀ ਆ, ਕਹਿੰਦੀ ਐਨਕਾਂ ਮੈਨੂੰ ਕਿੱਥੋਂ ਮਿਲ ਗਈਆਂ?
ਲੈ ਕਹਿੰਦੇ ਸਾਨੂੰ ਉਹੀ ਜਾਣਦੇ ਹੋ।
ਮੈਂ ਇੱਕੋ ਹੀ ਜੋੜੀ ਥੋੜਾ ਜਿਹਾ ਉਹ ਲਾ ਲੈਂਦੀ, ਕਦੇ ਉਹ ਲਾ ਲੈਂਦੀ ਮੈਂ।
ਮੈंने ਕਿਸੇ ਮੈਂ ਤਾਂ ਰੀਲ ਤੇ ਦੇਖਿਆ, ਉਹ ਉਹਦੇ ਮੁੰਡੇ ਨੇ ਨਾ ਇੱਕ ਮੰਮਾ ਇੱਕ ਉਹਦੇ ਮੁੰਡੇ ਨੇ ਨਾ ਉਹਨੂੰ ਨਾ ਬਾਹਰਲੇ ਦੇਸੋਂ ਨਾ ਐਨਕਾਂ ਭੇਜੀਆਂ ਸੀ। ਉਹ ਦਿਨੇ ਵੀ ਲਾ ਕੇ ਦੇਖੀ, ਐ ਬੈਠੀ ਰਹਿੰਦੀ। ਫਿਰ ਜਿਹੜੀ ਉਹਨਾਂ ਕਿਤੇ ਨਾਲ ਇੱਕ ਘਰ ਸੀ ਗੁਆਂਢ ਨੇ ਪੁੱਛਿਆ, ਤੂੰ ਇਹ ਕਿਉਂ ਲਾ ਰੱਖੀ ਨੇ? ਕਹਿੰਦੀ ਵੀ ਮੈਨੂੰ ਆਹ ਨਾ ਉੱਥੇ ਬਾਹਰਲੇ ਦੇਸੋਂ ਭੇਜੀਆਂ ਨੇ ਮੇਰੇ ਮੁੰਡੇ ਨੇ। ਕਹਿੰਦੀ ਫਿਰ ਤੂੰ ਦਿਨ ਚ ਕਿਉਂ ਲਾਈ ਬੈਠੀ ਆਂ? ਕਹਿੰਦੀ ਮੈਨੂੰ ਚੋ ਆ।
ਹਾਂ, ਕਹਿੰਦੀ ਉੱਥੇ ਰਾਤ ਆ, ਕਹਿੰਦੀ ਉੱਥੇ ਹੁਣ ਇਸ ਟਾਈਮ ਰਾਤ ਆ।
डाकू है हम।
ਕਹਿੰਦੇ ਹੁਣ ਤੇ ਰਾਤ ਨੂੰ।
ਡੈਡੀ।
ਕਹਿੰਦੀ ਫਿਰ ਰਾਤ ਨੂੰ ਲਾਉਂਦੇ ਨੇ, ਪਤਾ ਨਹੀਂ ਦਿਨ ਆ ਕਿ।
ਆਪਣੇ ਘੰਟੇ ਜੇ ਵਾਂਗੂ ਫਿਰਦੇ ਨੇ ਰਾਤ ਅਗਲਾ।
ਹਾਂ, ਮੈਂ ਲਾਉਂ ਤੂੰ ਮੈਂ ਲਾਉਂ ਤਾਂ ਬਾਈ, ਮੈਂ ਲਾਉਂ, ਮੈਂ ਲਾਉਂ ਮੇਰੇ।
ਇਹ ਤਾਂ ਇਹਨੇ ਖੁਰਚਣਾ ਸਿੱਟਿਆ।
ਉਹ ਤੋੜ।
ਉਹ ਤੋੜਤੀ।
ਇਹ ਸਾਰੀਆਂ ਐਨਕਾਂ ਦੱਸਿਓ ਵੀ ਕਿੱਥੋਂ ਆਈਆਂ ਹੋਈਆਂ ਨੇ।
ਕਹਿੰਦੇ ਬਾਹਰਲੇ ਦੇਸ਼ ਤੋਂ ਆਈਆਂ ਹੋਈਆਂ ਨੇ।
ਤੇਰੇ ਵੀ ਸੇਮ ਨੇ?
ਕਹਿੰਦਾ ਅਮਰੀਕਾ।
ਹਾਂ।
ਸੇਮ।
ਐਨਕਾਂ ਲਾ ਕੇ ਮੈਂ ਸਾਲੇ ਬੁਲਾਣਾ ਡੰਗਰਾਂ ਦੇ ਬਣਾ।
ਅਰ ਅਰਮਾਨੀ ਦੀਆਂ ਨੇ ਬਾਈ, ਅਰਮਾਨੀ ਦੀਆਂ ਨੇ।
ਰਾਤ ਜਦੋਂ ਅਸੀਂ ਬਾਹਰੇ ਆਏ, 1 ਕੁ ਵੱਜ ਰਿਹਾ ਸੀ ਨਾ, ਆਹ 12:30, 12:30 ਵਜੇ ਹੋਏ ਤੇ ਜਸਨੀਤ ਕਹਿੰਦੀ ਇਹ ਦੋਨੇ ਭੈਣ ਭਾਈ ਸੁੱਤੇ ਨੀ, ਕਹਿੰਦੇ ਬਲੌਗ ਬਣਾ ਲਓ ਰਾਤ ਨੂੰ।
ਇਹ ਚੋਚਰ ਕਰੀਆਂ ਵੇ ਹਟੀ ਨਹੀਂ।
ਹੋਰ ਸਾਰੀ ਰਾਤ ਨੀ ਪਏ ਹੈਗੇ।
ਉਹਦਾ ਬਾਪੂ ਦਾ ਕਦੋਂ ਹੋਇਆ ਕਰਨਾ ਕਬੂਤਰੇ ਪਾਪ ਕਮਾਤੇ।
ਬਾਪੂ ਜੀ ਰਾਤ ਨੂੰ ਪਾਠ ਲੱਗ ਗਏ ਕਰਨ।
12:30
ਬਾਪੂ ਦਾ ਘਾਟਾ ਕੀ ਹਟਾਏਗਾ।
ਹੋਰ 12:30।
ਰਾਮਦਾਸ ਸਰੋਵਰ ਬਣਾਤੇ।
ਰਾਮਦਾਸ ਸਰੋਵਰ ਦਾ ਉੱਤੇ ਕਬੂਤਰੇ ਪਾਪ ਹੈ।
ਲੈ ਫਿਰ ਦੱਬ ਕੇ ਲੱਗ ਹੌਲੀ ਹੌਲੀ।
ਹਾਂ,
ਉਹਦਾ ਘਾਟਾ ਕਰੀ ਗਿਆ ਬਾਪੂ ਦਾ ਜਾਪ ਉਹਦਾ।
ਨਾ ਕਰ ਰਹੇ ਤੇ ਨਾ ਠੀਕ ਤੇ ਜ਼ਿਆਦੇ ਆਵਾਜ਼ ਨਹੀਂ ਤੀ।
ਵਧੀਆ ਗੱਲ ਆ, ਜਾਪ ਕਰਕੇ ਬਚ ਰਿਹਾ ਬਾਪੂ ਆਪਣਾ। ਗੱਲ ਹੋਰ ਆ, ਜੇ ਭਾਜਨ ਬਣ ਗਿਆ ਤਾਂ ਹੀ ਬਚ ਰਿਹਾ ਬਾਪੂ, ਜੇ ਭਾਜਨ ਵਧੀਆ ਕਰਦਾ ਹੈ।
ਆਈ ਬਾਈ ਮੈਂ ਤੇ ਕਰਨਾ।
ਉਹਦਾ ਤਾਂ ਕੁਝ ਵੀ ਹੈ, ਚਾਹੇ ਅਗਲਾ ਕਰ ਰਿਹਾ ਉਹਦੇ ਸਰੀਰ ਵਾਸਤੇ। ਜੇ ਭਾਜਨ ਬਣ ਕਰ ਰਿਹਾ।
ਬਾਪੂ ਬਾਪੂ ਸੇਵਾ ਨਾਲ ਰੱਖਦਾ ਸੇਵਾ।
ਡੈਡੀ, ਮੈਨੂੰ ਵੱਡੀ ਲਿਆ ਦੇ, ਮੇਰੇ ਤੋਂ ਇਹ ਛੋਟੀ ਨਾਲ ਕੰਮ ਨਹੀਂ ਸਰਦਾ।
ਇੰਨੀ ਬਾਪੂ ਦੀ ਸੰਭਾਲ ਆਪਣੀ ਐ ਸੰਭਾਲ ਜਿਹੜਾ ਇੰਗਰ ਨਾਲ ਕਰਾਉਂਦਾ ਆਪਦੀ।
ਕੁਛ ਨਹੀਂ ਹੁੰਦਾ, ਮੈंने ਵੀ ਛੋਟੀ ਫੜ
ਐ ਪਤਾ ਵੀ ਇਹ ਪਹਿਲੇ ਮਾਸਟਰ ਕਰਾਇਆ
ਡੈਡੀ ਕਿਸੇ ਨੂੰ ਦੇਣੀ ਨਹੀਂ।
ਦਬਕੇ ਦੇ ਜ਼ੋਰ ਤੇ ਕਰਾਉਂਦਾ ਐਨ
ਹੈ।
ਹੁਣ ਅਸੀਂ ਦੋਨੇ
ਪੂਰਾ ਡੰਡੇ ਦੇ ਜ਼ੋਰ ਤੇ।
ਡੰਡੇ ਦੇ ਜ਼ੋਰ ਤੇ ਕਰਦਾ ਹੈ ਨਾ, ਐਂਗਰ ਨਾਲ ਕਰਾਉਂਦਾ ਹੈ।
ਐਨਾ ਰੋਜ਼ ਤਾਂ ਡੀਐਸਪੀ ਦਾ ਨਹੀਂ ਕੀਤਾ ਬਾਪੂ ਜੀ ਦਾ।
ਐਸੀ ਗੋਲ ਸੋ ਕਿਸੇ ਤੋਂ ਕੱਟ ਨਹੀਂ।
ਜਿੰਨਾ ਬਾਪੂ ਦਾ ਲੋਆ ਇੱਥੇ ਕਰਕੇ ਨਾ ਆ ਜਾ, ਇੱਥੇ ਛੱਡ ਜਾਣਾ ਨਾ।
ਯਾ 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 ਯਾ।
ਸਾਰੇ ਕਿਤੇ ਹਨੇਰੀ ਆ ਰਹੀ ਆ, ਮੈਨੂੰ ਲੱਗਦਾ ਕੱਲ ਮਵੀ ਵੀ ਬਹੁਤ ਹਨੇਰੀ ਆਈ ਆ।
ਨਾ ਪੁੱਤ, ਖੜ ਜਾ,
ਆਪਣੇ ਬਾਅਦ ਚ ਆਈ ਆ, ਪਹਿਲਾਂ ਉੱਥੇ ਆਈ ਆ।
ਖੜ ਜਾ ਸਾਹਿਬ।
ਉੱਥੇ ਕੀਕਰ ਨੂੰ ਅੱਗ ਲੱਗ ਗਈ, ਹਰੀ ਕੀਕਰ ਨੂੰ, ਜਿਹੜੀ ਆਪਣੇ ਗੇਟ ਦੇ ਅੱਗੇ ਦਰਖਤ ਨੇ, ਉੱਥੇ ਟੀਸੀ ਤੇ ਅੱਗ ਲੱਗ ਗਈ। ਮੈਂ ਵੀਡੀਓ ਪਾਉਂਗੀ ਵਿੱਚ, ਗੁਰਪ੍ਰੀਤ ਨੇ ਬਣਾ ਕੇ ਭੇਜੀ ਦੀ। ਬਹੁਤ ਲਟਾ ਲਟ ਅੱਗ ਮੱਚੀ ਆ ਉੱਥੇ, ਜਿਵੇਂ ਆਪਾਂ ਬਾਹਰਲੇ ਦੇਸ਼ਾਂ 'ਚ ਸੁਣਦੇ ਆ ਨਾ ਵੀ ਦਰਖਤਾਂ ਨੂੰ ਅੱਗ ਲੱਗ ਜਾਂਦੀ ਆ, ਉਵੇਂ ਅੱਗ ਲੱਗੀ ਹੋਈ ਸੀ।
ਅੱਗੇ ਆਪਣੇ ਦਾ ਪੁਰਾਣੇ ਘਰ ਹੁੰਦੇ ਸੀ, ਨਿੱਕੇ ਨਿੱਕੇ ਹੁੰਦੇ ਅਸੀਂ।
ਹਾਂਜੀ।
ਆਪਾਂ ਮੈਂ ਕੁਝ ਗੱਲ ਸੁਣਾ ਕੋਈ। ਆਪਣੇ ਮਾਂ ਜਦੋਂ ਪੁਰਾਣਾ ਘਰ ਹੁੰਦੇ, ਨਿੱਕੇ ਨਿੱਕੇ ਹੁੰਦੇ, ਉਦੋਂ ਐ ਜਦੋਂ ਨਹੀਂ ਹੁੰਦਾ ਹੁੰਦਾ ਵੀ ਹਾਂ ਹੁਣ ਨੇਰੀ ਆ ਗਈ, ਵਿੱਚ ਹੋਊਗਾ ਘਰ, ਦੇਖ ਲੈ ਇੰਨਾ ਡਿੱਗ ਜੇ ਛੱਤ ਕਿਤੇ। ਹੁਣ ਵੀ ਇਹ ਗਰੀਬਾਂ ਦੇ ਘਰ ਨੂੰ ਵੀ ਗਰੀਬਾਂ ਉਹ ਲੱਗ ਜਾਂਦੀ ਆ, ਉਹੀ ਲੱਗਦਾ ਆਪਾਂ ਨੂੰ ਜਦੋਂ ਸੋਚ ਕੇ ਦੇਖੋ ਕਰੇ ਆਪਾਂ ਇਹ ਵੀ ਜਿਹਦੇ ਛੱਤਾਂ ਖਰਾਬ ਨੇ, ਗਰੀਬ ਵਿਚਾਰੇ, ਉਹਨਾਂ ਨੂੰ ਕਿੰਨੀ ਟੈਨਸ਼ਨ ਹੁੰਦੀ ਆ, ਸੋਚ ਹੁੰਦੀ ਆ।
ਹੋਰ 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 ਹੋਰ।
ਨੇਰੀ ਮੀਂਹ ਆਉਂਦਾ, ਉਹਨਾਂ ਦੀ ਜਾਨ ਉੱਠ ਜਾਂਦੀ ਆ ਵੀ ਕਦੇ ਆਪਣੇ ਛੱਤ ਨਾ ਗਿਰ ਜੇ, ਐ ਨਾ ਹੋ ਜੇ।
ਅਸੀਂ ਤਾਂ ਭਾਈ ਬਹੁਤ ਔਖੇ ਦਿਨ ਕੱਢੇ ਹੋਏ ਨੇ ਜਿਹੜਾ।
ਮੈਂ ਆਪ ਨਿਗਾਹ ਦੇਖਿਆ ਸੀ ਨੇ।
ਸਾਨੇ ਬਹੁਤ ਸੌਖੇ ਕੱਢੇ ਹੋਏ ਨੇ। ਹਾਂ, ਉਹ ਵੀ ਐਚ ਕਰਕੇ ਹੂ ਹੂ ਸੱਚੀ ਮੋਦੀ
ਥੋੜਾ ਤਾਂ ਪੁੱਤ ਕਰਮ ਚੰਗੇ ਨੇ ਅੱਜ ਕੱਲ੍ਹ ਦੇ ਜਵਾਕਾਂ ਦੇ ਤਾਂ।
ਚਾ
ਜੇ ਤੁਹਾਡੇ ਵਰਗੇ ਤਾਂ ਡੈਡੀ ਨੇ ਸਾਈਕਲ ਹੀ ਨਹੀਂ ਹੁੰਦੀ ਵਿਚਾਰਿਆਂ ਨੂੰ।
ਹਾਂ।
ਐਨੇ
ਜਦੋਂ ਗਾਹਾਂ ਇਹਨਾਂ ਦੀ ਅਗਲੀ ਪੀੜ੍ਹੀ ਹੋਊਗੀ, ਉਦੋਂ ਇਹ ਬਥੇਰਾ ਔਖਾ ਕਰਨਗੇ ਵੀ ਸਾਨੂੰ ਆਏ ਤੇ ਆਏ ਦੀ ਪਤਾ ਨਹੀਂ ਕਿੰਨੀ ਕੁ ਨਾ ਦੁਨੀਆ 'ਚ ਗਾਹਾਂ ਉਹ ਹੋਣੀ ਹੈ ਫਿਰ।
ਨਹੀਂ, ਹੁਣ ਦੇ ਜਵਾਕਾਂ ਦਾ ਬਹੁਤ ਦਰਖਤ ਹੋਆ।
ਭਾਈ ਖਬਰ ਦੁਨੀਆ ਤੇ ਕਹਾਂ ਕੀ ਹੋਊਗਾ ਇਹ।
ਹਾਂ, ਤਾਂ ਹੀ ਕਹਿ ਰਹੀ ਹਾਂ।
ਉਸ ਸਾਹਿਬ ਡਿੱਗੇਗਾ।
ਆਪਣੇ ਮਾਮਾ ਪਾਪਾ ਨੂੰ ਨਹੀਂ ਕਹਿੰਦੇ ਵੀ ਸਾਡੇ ਵਕਤ ਐ ਹੁੰਦਾ ਸੀ, ਸੋਨੂੰ ਤਾਂ ਫੇਰ ਵੀ ਇੰਨੀਆਂ ਸੁੱਖ ਸਹੂਲਤਾਂ ਮਿਲ ਗਈਆਂ ਤੀਆਂ ਆਪਾਂ ਨੂੰ ਵੀ
ਥਾ ਤੇ ਜਿਹੜਾ ਮਤਾ ਨਾ ਡਾਕੂ ਹੈ ਰੇ ਹਮ।
ਹੁਣ ਆਪਾਂ ਗਾਹਾਂ ਕਹਿ ਦਿੰਦੇ ਕਿ ਸਾਨੂੰ ਤਾਂ ਇੰਨਾ ਆਏ ਨਹੀਂ ਸੀ, ਸੋਨੂੰ ਮਿਲ ਗਈਆਂ ਹਨਾ।
ਆਪਾਂ ਹਾਂ, ਤਾਂ ਹੀ ਕਹਿ ਰਹੀ ਹਾਂ ਵੀ
ਸਾਡੇ ਵੇਲੇ ਨਹੀਂ ਹੈਗਾ ਜੀ ਬਈ, ਤੁਹਾਡੇ ਵੇਲੇ ਤਾਂ ਹੈਗਾ ਜੀ ਮਾੜਾ ਮੋਟਾ।
ਫਿਰ ਅਸੀਂ ਆਪਦੇ ਬੱਚਿਆਂ ਨੂੰ ਬੋਲਿਆ ਕਰਾਂਗੇ।
ਸਾਡੇ ਟਾਈਮ ਹੈਗੇ ਸੀ।
ਨਾ ਹੁਣ ਡੈਡੀ ਆਪਣੇ ਮਵੀਆ ਡੈਡੀ ਹਮੇਸ਼ਾ ਕਹਿੰਦੇ ਨੇ ਵੀ ਤੁਹਾਨੂੰ ਵਧੀਆ ਸਕੂਲਾਂ 'ਚ ਪੜ੍ਹਾਇਆ, ਅਸੀਂ ਤੱਪੜਾਂ ਤੇ ਬਹਿੰਦੇ ਤੇ ਤੁਸੀਂ ਮੇਜ਼ ਕੁਰਸੀਆਂ ਤੇ ਬੈਠ ਕੇ
ਆਹ ਲੱਗਦਾ ਵੀ ਜਿਵੇਂ ਹੁਣ ਦਿਨ ਚੜਿਆ ਹੋਵੇ।
ਤੱਪੜਾ ਦੇ ਕੀ ਬਾਈ,
ਪੜ੍ਹੇ।
ਤਾਂ ਮੈਂ ਥੱਪੜ ਉਹਦੇ ਤੇ ਭਾਈ ਬਾਈ ਮੰਜੇ ਦੇ ਉੱਪਰ ਨੂੰ।
ਅਗਲਾ ਉਹ ਲੈ ਕੇ ਜਾਂਦੇ ਥੈਲੇ ਦੇ ਝੋਲੇ ਬਣਾ ਕੇ
ਵੀ ਸੋਨੂੰ ਕੱਪੜਾ ਲੀੜਾ ਇੰਨਾ, ਸੋਨੂੰ ਸਾਈਕਲੀਆਂ ਲਿਆ ਕੇ ਦਿੱਤੀਆਂ ਅੱਡ ਅੱਡ ਹੈ,
ਮੈਂ ਮੰਜੇ ਪਰ ਪਤਾ
ਥੈਲੇ ਲੈ ਕੇ ਵਗ ਜਾਂਦੇ ਤੇ
ਵੀ ਖਾਣ ਪੀਣ ਨੂੰ।
ਸੰਦੀਪ ਆ
ਬਰਾਬਰ ਮਾਰਦਾ।
ਲੱਪੜ ਭਰੀ ਹੁੰਦੇ ਤੇ ਦੁਕਾਨ ਥੈਲਾ ਲੈ ਜਾਂਦੇ ਵਿਖਾਉਣ ਵਾਸਤੇ, ਬੈਠਣ ਵਾਸਤੇ
ਤੇਰੀ ਸੰਦੀਪ ਤੇਰੀ ਮਾੜਾ ਜਿਹਾ ਨਿਗਾਹ ਮਾਰਦਾ ਚੌੜ ਮਾੜੀ ਨੇ ਨਿਗਾਹ ਕਰਦੇ ਜਿਵੇਂ ਕਰਦੇ ਨੇ
ਵੀ ਤੁਰ ਕੇ ਜਾਂਦੇ ਤੇ
ਵੀ ਜੇ ਤੂੰ ਮੰਜੇ ਪਰ ਬਹਿ ਤੇ ਉੱਪਰ ਕਹਿੰਦਾ ਹੁਣ ਤੂੰ ਮੰਜੇ ਵਿੱਚ ਪਕਾ ਦੇ ਤੂੰ।
ਇਹ ਚੀਜ਼ਾਂ ਦਾ ਫਰਕ ਪੈਂਦਾ ਨਾ।
ਥੈਲਿਆਂ ਦੇ ਝੋਲੇ ਦਿੰਦੇ ਹੁਣ ਤਾਂ ਜਵਾਕ ਸਕੂਲ ਵਾਸਤੇ ਪਹਿਲਾਂ ਬੈਗ ਲੈਂਦੇ ਸੀ।
ਉਹ ਡਾਲੀ ਟੁੱਟ ਗਈ।
ਹਰ ਸਾਲ ਬੈਗ ਬਦਲਦੇ ਨੇ।
ਹਾਂ,
ਇਹ ਡਿੱਗੂ ਆ ਕੇ ਫੜਦੇ ਫੜਦੇ ਹੋ ਨਾ।
ਕਹਿੰਦਾ ਥੈਲਿਆਂ ਦੇ ਬੈਗ ਹੁੰਦੇ ਤੇ
ਹਾਂ
ਮੈਂ ਬਾਤ ਜੇ ਲੱਕੜੀ
ਆਪਣੇ ਬੈਗ ਬੱਚੇ।
ਇੱਕ ਡਾਲੀ ਟੁੱਟ ਗਈ ਭਾਈ।
ਬਹੁਤ ਮਾੜੀ ਹੁੰਦੀ ਇਹ ਲੈ ਕਰ ਰਿਹਾ ਤੂੰ ਐ ਸਾਲਾ ਮਾਰ ਦਿੰਦਾ ਕਿਤੇ।
ਹਾਂਜੀ, ਇੱਕ ਡਾਲੀ ਟੁੱਟ ਗਈ। ਬਹੁਤ ਜ਼ਿਆਦਾ ਗੰਦਾ ਹੋਇਆ, ਪੇੜਾਂ ਦਾ ਨੁਕਸਾਨ ਹੋਇਆ, ਦੁਕਾਨ ਟੁੱਟ ਗਈ ਇੱਕ।
ਚੰਗਾ।
ਮਤਲਬ ਪੇੜ ਵੀ ਇੱਕ ਦੁਨੀਆ ਹੀ ਹੁੰਦੀ ਆ, ਹਨਾ ਦਾਦੀ?
ਬੰਦ ਕਰ ਮਾਰਾ ਉਹ ਪੱਟ
ਇੱਕ ਦੁਨੀਆ ਹੁੰਦੀ ਆ। ਜਿਹੜਾ ਵੱਡਾ ਪੇੜ ਹੁੰਦਾ, ਉਹਦੇ ਵਿੱਚ ਜਿਹੜੀਆਂ ਛੋਟੀਆਂ ਛੋਟੇ ਪੱਤੇ ਹੁੰਦੇ ਨੇ, ਜਿਹੜੇ ਪੱਤੇ ਹੁੰਦੇ ਨੇ ਉਹ ਮਾਂ-ਬਾਪ ਹੁੰਦੇ ਨੇ। ਜਿਹੜੇ ਉਹ ਹੁੰਦੇ ਨੇ, ਕੀ ਬੋਲਦੇ ਨੇ, ਛੋਟੇ ਛੋਟੇ ਜਿਹੇ ਉਹ ਜਿਹੇ ਗੜੋ ਜਿਹੇ, ਉਹ ਬੱਚੇ ਹੁੰਦੇ ਨੇ। ਔਰ ਉਹ ਜਿਹੜੇ ਧੱਕੇ ਹੁੰਦੇ ਨੇ, ਉਹ ਹੁੰਦੇ ਨੇ ਗੱਡੀਆਂ।
ਹੁਣ ਉੱਥੇ ਬਹਿ ਜਾ, ਸਿਆਣਾ ਬੱਚਾ ਬਣ ਕੇ। ਠੀਕ ਆ, ਬਹਿ ਜਾ।
ਹੁਣ ਬਹਿ ਜਾ ਰੰਗ ਮੈਂ ਫਿਰਨਾ।
ਪੜਦਾਦੇ।
ਐ ਕਹਿੰਦੇ ਵੀ ਪੇੜਾਂ 'ਚ ਵੀ ਜਾਨ ਹੁੰਦੀ ਹੈ ਪੁੱਤ, ਕਹਿੰਦਾ ਦੁਨੀਆ ਹੁੰਦੇ ਨੇ ਪੇੜ।
ਆ ਦੇਖੋ, ਪੇੜ ਵੀ ਇੱਕ ਦੁਨੀਆ।
ਬਸ ਜਿੰਨੀ ਕੁ ਬੱਚੇ ਨੂੰ ਸਮਝ ਆ ਉਨੀ ਕੁ ਗੱਲ ਸੁਣਾ ਦਿੰਦੇ ਨੇ। ਐ ਆ। ਚਲੋ ਜੀ, ਮੌਸਮ ਖਰਾਬ ਆ ਹਨਾ, ਬਾਕੀ ਫੇਰ ਅਪਡੇਟ ਦਿੰਦੇ ਰਹਾਂਗੇ ਤੁਹਾਨੂੰ।
ਵੀ ਸਾਡੇ ਤੋਂ ਤਾਂ ਆਪ ਸਾਡੇ ਹੁੰਦਾ ਸੀ ਉੱਥੇ ਛਾਪਰ ਨਿੰਮ, ਜੇ ਨੇਰੀ ਆ ਜਾਂਦੀ ਮੈਂ ਤਾਂ ਆਪ ਮੈਂ ਕਹਿੰਦੀ ਵੀ ਨਿੰਮ ਡਿੱਗ, ਕਹਿੰਦੀ ਨੀ ਪੈ ਜਾ, ਸਾਰੇ ਪਏ ਨੇ ਬਈ, ਤੂੰ ਵੀ ਪੈ ਜਾ, ਤੇਰੇ ਨਾਨੀ ਕਹਿੰਦੀ। ਮੈਂ ਕਹਿੰਦੀ ਮੈਨੂੰ ਨੀ ਨੀਂਦ ਆਉਂਦੀ, ਡਰ ਲੱਗਦਾ ਆ।
ਆ ਦੇਖੋ ਮੇਰਾ ਅਸਲੀ ਫੇਸ।
ਨਿੰਮ ਐਨ ਉੱਤੇ ਵਿੱਕੀ ਦੇਖੀ ਵੀ ਕਿਤੇ ਨਿੰਮ ਤੇਰੇ ਨਾਲ ਕੀ
ਐ ਤਾਂ ਅਸੀਂ ਕਹਿੰਦੇ ਵੀ ਦੇਖਿਆ ਮੈਂ ਪਤਾ।
ਹੈ ਵੇ, ਐਡਾ ਮੋਟਾ ਨਿੰਮ ਸੀ ਉਹ ਉੱਤੇ ਐਡੇ ਐਡੇ ਡਾਣੇ ਉੱਤੇ ਦੇ ਘਰ ਦੇ ਉੱਤੇ ਡਾਣੇ।
ਅਸੀਂ ਉਹ ਨਿੱਕੇ ਨਿੱਕੇ ਹੁੰਦੇ ਉੱਧਰ ਆਪਣੇ ਉੱਥੇ ਉੱਧਰ ਆਪਣੇ ਉਹਦੀ ਬੈਠਕ ਆ, ਉਹ ਲਗਾ ਇਹ ਟਾਈਮ ਪੀਸ ਆ। ਉਹ ਐਂ ਕਰਦਾ ਜਿਵੇਂ ਖੁਰਪੀ ਮਾਰਨ ਵਾਲਾ ਕਹਿੰਦਾ ਗੁੱਡਰ ਨੂੰ ਕੋਈ ਕਰ ਕਰ ਐ ਚਿਕ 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 ਐ ਕਰਦਾ।
ਟਿਕ ਟਿਕ ਐਂ ਕਰਦੇ ਹੁੰਦੇ ਤੇ।
ਹਾਂ, ਮੈਂ ਕਿਹਾ ਮੈਂ ਰਾਤ ਨੂੰ ਸੁੱਤਾ ਪਿਆ ਨੇ ਕਿਹਾ ਸੁਰਤ ਮੈਨੂੰ ਮਾੜੀ ਮਾੜੀ ਜੀ। ਮੈਂ ਕਿਹਾ ਮੈਂ ਰਾਤ ਨੂੰ ਕੌਣ ਖੁਰਪੀ ਨਾਲ ਕੋਈ ਕੋਠੇ ਤੇ ਕੋਈ ਖੱਬਲ ਖੁੱਬਲ ਪੱਟ ਰਿਹਾ, ਉਹ ਪੱਟ ਰਿਹਾ ਖੁਰਪੀ ਨਾਲ। ਐ ਲੱਗਿਆ ਗੱਲ ਮੈਨੂੰ ਬਹੁਤ ਟਾਈਮ ਹੀ ਲੱਗਿਆ ਵੀ ਹਾਂ ਯਾਰ, ਇੱਧਰ ਇਹਨਾਂ ਦੇ ਲਵੇ ਘਰ ਦੇ ਆਪਣੇ ਮਿਸਤਰੀਆਂ ਦੇ ਮੁੰਡੇ ਇਹੋ ਜਿਹੇ ਕੰਮ ਕਰਦੇ ਨੇ ਮਿਸਤਰੀ ਮੁੰਡੇ ਜੇ ਮਾਲੇ ਇਹ ਖੱਬਲ ਖੁੱਬਲ ਕੋਠੇ ਤੋਂ ਰਾਤ ਨੂੰ ਵੀ ਉਹ ਕਰਦੇ ਆ ਦੇਖ ਲਾ।
ਹੂੰ।
ਪਰ ਬਾਅਦ 'ਚ ਤਾਂ ਲੱਗਿਆ ਵੀ ਟਾਈਮ ਪੀਸ ਐਂ ਕਰਦਾ ਉਹਦਾ ਟਿਕ ਟਿਕ ਟਿਕ
ਟਾਈਮ ਵੀ ਤਾਂ ਹੁਣ ਵੀ ਟਕ ਟਕ ਕਰੀ ਜਾਂਦਾ ਨਾ ਰਾਤ ਨੂੰ।
ਕਿਹੜਾ
ਟਿਕ ਟਿਕ ਐਂ।
ਤੇਰਾ ਕਿੱਥੇ ਤੇਰੇ ਲਾਤੀ ਮੋਮਬੱਤੀ ਦੇਖ ਯਾਰ, ਅੱਜ ਵਿੱਚ ਹੈ ਉਹ ਟਰੰਕੀ ਜੀ ਉਹਦੀ ਅੱਜ ਵਿੱਚ ਹੀ ਉਹ ਤੇਰੇ ਦੇ ਵੇਲੇ ਦੀ ਹੈ। ਮੋਮਬੱਤੀ ਲਾਤੀ ਉੱਤੇ ਮੇਰੇ ਖਰਗੋਸ਼ ਜੜੇ ਹੋਏ ਤੇ ਇੱਕ ਗੁੱਡੀ ਜੜੀ ਹੋਈ ਸੀ ਵਿੱਚੇ ਤਾਂ ਉਹ ਮੱਚ ਗਈ, ਵਿੱਚੇ ਖਰਗੋਸ਼ ਮੱਚ ਗਏ, ਵਿੱਚ ਉਹ ਟੇਬਲ ਕਾਟ ਜਾ ਮੱਚ ਗਿਆ, ਸਾਰਾ ਕੁਝ ਮੋਮਬੱਤੀ ਬਸ ਲਾਈਟ ਲੱਗ ਗਈ।
ਖਰਗੋਸ਼? ਖਰਗੋਸ਼ ਸੱਚੀ ਵਿੱਚ ਦੇ?
ਉੱਤੇ ਉਹ ਬੜਾ ਚਿੱਟੇ ਖਰਗੋਸ਼ ਬਣਾਏ ਤੇ ਕੰਚ ਦੇ ਸ਼ੀਸ਼ੇ ਜੜੇ ਹੋਏ ਤੇ ਮੇਰੀ ਲੱਕੜ ਸਾਰੀ ਮੱਚ ਗਿਆ, ਇਹਦੇ ਵਿੱਚੋਂ ਰੂੰ ਭਰ ਕੇ ਉਹ ਕੱਪੜੇ ਦੇ ਬਣਾਏ ਹੋਏ ਤੇ ਕੰਚ ਤਾਂ ਰਹਿ ਗਿਆ।
ਅੱਛਾ। ਆ ਦੇਖੋ, ਮੈंने ਪਹਿਲਾਂ ਆ ਦੇਖੋ ਮੇਰਾ ਦੂਸਰਾ ਫੇਸ ਆਲਾ ਮੇਰਾ ਤੋੜੇਗਾ।
ਕੰਚ ਜੜ ਜਿਹੜੇ ਕੰਚ ਚੜ ਕੇ ਟਕ ਟਕ ਹੋਣ ਲੱਗੀ, ਫੇਰ ਜਾ ਗਈ ਮੈਂ ਕੀ ਟਕ ਟਕ ਹੋਣ ਲੱਗ ਰਿਹਾ, ਦੇਖਿਆ ਆਟਾ ਲੱਗ ਰਿਹਾ ਉਹ ਤੇ ਲਵਾਰੀ ਵਿੱਚ ਥੋੜੇ ਜਾਂਦਾ ਰੂੰ ਫੇਰ ਉੱਠ ਕੇ ਬੁਝਾਈ ਅੱਗ, ਉਹ ਤਾਂ ਸਾਰੀ ਮੱਚ ਗਈ ਨਾ ਤਾਂ ਉਹਦੇ ਘਰ ਅੱਗੇ ਡੈਕ ਜਿਹੇ ਹੁੰਦੇ ਤੇ ਐ ਜੀ ਪੈਣ ਵਾਲੇ ਜਦ ਉਹ ਮੱਚ ਗਿਆ।
ਡੈਡੀ।
ਇੱਕ ਟਰੰਕੀ ਜਿਹੀ ਰੀਲਾਂ ਹੀ ਆਈ ਵਿੱਚ, ਜਿਹੀ ਰੀਲਾਂ ਹੀ ਪੈਂਦੀਆਂ ਨੇ ਤੇ ਇੱਥੇ ਟਰੰਕੀ ਉਹ ਮੱਚ ਗਈ ਵਿੱਚੇ ਵਿੱਚ। ਉਹ ਮੇਰੇ ਜਿਹੜਾ ਖਰਗੋਸ਼ ਤੇ ਇੱਕ ਗੁੱਡੀ ਜਿਹੜੀ ਹੋਈ ਸੀ ਉਹ ਮੱਚ ਗਈ ਵਿੱਚ, ਉਹ ਮੱਚ ਗਏ ਵਿੱਚ, ਕਾਲੇ ਹੋ ਗਏ ਜਮੀ।
ਡੈਡੀ, ਤੁਹਾਡੀ ਗੱਲ ਖਤਮ ਹੋ ਗਈ।
ਮੇਰੀ
ਹੁਣ ਮੇਰੀ ਗੱਲ ਸੁਣੋ। ਜਿਹੜਾ ਹਰਿਆਣਾ ਨਹੀਂ ਹੈਗਾ ਹਰਿਆਣਾ, ਉੱਥੇ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਤੂਫਾਨ ਚੱਲ ਰਿਹਾ ਹਨਾ, ਬਹੁਤ ਜ਼ਿਆਦਾ ਹਨੇਰੀ ਆ ਰਹੀ ਆ।
ਕਹਿ ਮੈਂ ਬਾਗਾ ਬਾਪੂ ਨਾਲ ਬਾਗਾ ਮੈਂ ਗੁਜਰਾਂ ਘਰ ਸਾਹਮਣੇ ਉਸ ਮੇਰੇ ਬਾਪੂ ਗੁਜਰਾਂ ਦਾ।
ਮੰਮਾ ਜੀ, ਆਹ ਵਾਲੀ ਐਨਕ ਦੇ ਦਿਓ ਤੁਸੀਂ, ਆਹ ਵਾਲੀ ਲਾ ਲਓ।
ਮੈਂ ਰਾਤ ਨੂੰ ਰੋਣ ਲੱਗ ਗਿਆ ਜਾ ਕੇ ਉੱਥੇ। ਅਰਸ਼ਦੀਪ,
ਹੂੰ।
ਮੈਂ ਤਾਂ ਰਾਤ ਰੋਣ ਲੱਗ ਗਿਆ ਜਾ ਕੇ ਉੱਥੇ। ਮਾਂ ਦਾ ਪਿੰਡ ਜਾਣਾ, ਕੌਰੀਆਂ ਆਏ ਦੇ ਵਿਆਹ ਕੁੜੀਆਂ ਬਾਈ ਮੁੰਡੇ ਦੇ ਵਿਆਹ ਦੇ ਕੌਰੀਆਂ।
ਉਹ ਤਾਂ ਆ ਗਿਆ। ਰੇੜ ਲੈ ਕੇ ਬਾਪੂ ਨਾਲ।
ਬਾਪੂ ਨਾਲ ਗਿਆ ਸੀ ਮੈਂ, ਕੌਰੀਆਂ ਆਏ ਦੇ ਵਿਆਹ ਉਹ। ਫਿਰ ਤੜਕੇ ਨੂੰ ਕੌਰੀਆਂ ਆਏ ਤੇ, ਕੌਰੀਆਂ ਆਏ ਤੇ ਮਾਂ ਮੈਨੂੰ ਪਤਾ ਮੰਮੀ ਯਾਰ ਮੈਂ ਤੇ ਕੁੜੀਆਂ ਦਾ, ਕੁੜੀਆਂ ਦਾ
ਕੌਰੀਆਂ ਗਏ ਤੇ ਖੜਿਆਲ ਗਏ ਨੇ ਕੋਰੇ ਬੜੇ ਵਿਆਹ ਨੂੰ ਗਏ। ਕੀ ਉਹਦੇ ਬੜੇ ਵਿਆਹ ਤੋਂ ਬਾਅਦ ਹੋਇਆ ਕੋਰੇ ਮੁੰਡੇ ਦਾ ਵਿਆਹ ਤਾਂ ਕੁੜੀਆਂ ਦੇ ਆਪਣੇ ਘਰ ਮਿਸਤਰੀ ਲੱਗੇ, ਕੁੜੀ ਦਾ ਵਿਆਹ ਤਾਂ ਉਦੋਂ ਹੋਇਆ ਉੱਥੇ।
ਉਹ ਤੇ ਗਏ ਸੀ ਉਸ ਲੱਗਦੇ ਆਪਣੇ ਜਦੋਂ ਕੌਰੀਆਂ ਗਏ ਤੇ ਮੈਨੂੰ ਪਤਾ ਤੜਕੇ ਨੂੰ ਕੌਰੀ ਦੁੱਧ ਲੈ ਕੇ ਆ ਰਹੇ ਫਿਰ ਹੋਣੀ ਮੈਨੂੰ ਹੋਰ ਇੱਕ ਤੜਕੇ ਦੀ ਗਾਂ ਫਿਰ ਉਦੋਂ ਕੌਰੀਆਂ ਆਏ ਤੇ ਵੀ ਤੂੰ ਵਿਆਹ ਹੋ।
ਖੜਿਆਲੇ ਮੁੰਡੇ ਦਾ ਵਿਆਹ ਹੋਇਆ।
ਮੈਂ ਰੋਣ ਲੱਗ ਗਿਆ, ਮੈਂ ਮੇਰਾ ਪਿੰਡ ਜਾਣਾ। ਤੜਕੇ ਨੂੰ ਫਿਰ ਉਹ ਦੁੱਧ ਲੈ ਕੇ ਆਇਆ ਤੂੰ ਗੁਰਪਿਆਰ ਕਰੀ ਤਾਏ ਦਾ ਮੁੰਡਾ ਭਾਈ।
ਢੋਲ ਦੇ ਨਾਲ ਇੱਕ ਤੈਨੂੰ ਲੱਦਿਆ।
ਦੁੱਧ ਰਾਤ ਨੂੰ ਲੈ ਸਾਰਾ ਰਾਤ ਕਰਕੇ ਮੋਟਰਸਾਈਕਲ ਤੋਂ,
ਓਏ ਤੇਰੇ ਸੂਟੀ।
ਰਾਤ ਜੱਗੇ ਮੋਟਰਸਾਈਕਲ ਤੋਂ
ਇਹਦਾ ਮੈਂ ਵੀ ਰੋਣ ਲੱਗਾ, ਇਹਦਾ ਤਾਂ ਰੋਈ ਗਿਆ ਮੈਂ ਘਰੇ ਲੱਗ
ਦੁੱਧ ਰਾਤ ਨੂੰ ਤੇ ਰਸਤੇ 'ਚ।
ਇਹਦਾ ਤੇ ਡੈਡੀ ਦਾ ਜ਼ਿਆਦਾ ਪਿਆਰ ਤੇ ਡੈਡੀ ਦਾ ਸੀ ਕੇ ਜੋਗੀ ਵੀ ਉੱਥੇ ਆ ਕੇ ਰੋਣ ਲੱਗ ਗਿਆ। ਮੈਂ ਡੈਡੀ ਕੋਲ ਜਾਊਂ ਆਏ, ਮੈਂ ਡੈਡੀ ਕੋਲ ਜਾਊਂ, ਏਡਾ ਡੈਡੀ ਡਾਲੀ ਮਸਾਲਾ ਉਹਦੀ ਮਾਂ ਨੇ ਚਾਹ ਪਰਾ ਲੈ ਕੇ ਗਈ। ਮਾਂ ਹੁਣ ਕੀ ਕਰਾਂ ਇਹਦਾ? ਮੈਂ ਕਿਹਾ ਮੈਂ ਕਹਿੰਦੀ ਬਾਬੇ ਆਇਆ ਮਸਾਲਾ
ਤੇਰਾ ਮੈਂ ਤੇਰਾ ਮੈਂ ਰੋਲ ਗਿਆ ਜੋਗੀ ਪੀਰ,
ਹੈ।
ਜੋਗੀ ਪੀਰ ਰੋਲ ਗਿਆ ਨਹੀਂ ਕਰਾ ਜੋਗੀ ਪੀਰ।
ਤੇ ਡੈਡੀ ਦਾ ਤੇ ਡੈਡੀ ਹੱਥ ਤੋਂ ਗੱਲੇ ਗਏ ਤੇ।
ਨਾ ਜਾਉ ਕਾਕੇ ਦਾ ਲੈ ਕੀ ਆਪਾਂ ਨੂੰ ਕਾਕੇ ਦੇ ਮੁੰਡੇ ਦੇ
ਡੈਡੀ ਜੀ, ਡੈਡੀ,
ਹਾਂ, ਆਹੋ, ਕਾਕੇ ਕੇ ਦਿਲਪ੍ਰੀਤ
ਭਰੀ ਲੈ ਕੇ ਦੇ ਖੜਦੇ ਮੇਰੀ ਗੱਲ ਸੁਣਾ ਪਰ ਮੈਂ ਪਤਾ ਗੱਲ ਕਰ ਰਿਹਾ ਸੀ।
ਡੈਡੀ ਜੀ, ਮੈਨੂੰ ਫੋਨ ਦੋ।
ਦਿਲਪ੍ਰੀਤ ਦੀ ਬਾਹ ਦੇ ਕੇ ਆਏ ਤੇ ਉੱਥੇ।
ਤੇ ਬਈ ਤਰਾ ਹੋ ਗਿਆ। ਪਹਿਲਾਂ ਤਾਂ ਬਾਗੇ ਡੜੇ ਵੀ ਹੋਰ ਲੈ ਕੇ ਸਮਾਨ ਚੱਕ ਕੇ ਤੇ ਇੱਧਰ ਨੂੰ ਆ ਕੇ ਡੁੱਡੀ ਕਰੀ ਜਿੱਧਰ ਹੁਣ ਮੋਟਰ ਲੈ ਨੇ ਆਪਣੀ, ਇਹ ਇੱਧਰ ਨੂੰ ਆ ਗਏ, ਟਰਾਲੀ ਆਪਣੀ ਮਾਂਗਰ ਦੀ ਪਿੱਛੇ ਉੱਧਰ ਜਿੱਥੇ ਉਧਰ ਆਪਾਂ ਉਹ ਕਰਨ ਜਾਂਦੇ, ਬਾਥਰੂਮ ਕਰਨ ਜਾਂਦੇ ਜਿੱਥੇ ਜਦੋਂ ਉੱਥੇ ਉਧਰ ਰਾਹ ਦੀ ਉਧਰ ਉਧਰ ਨਾਲ ਖੜਦੇ ਹੁੰਦੇ ਦੀਆਂ। ਮੈਂ ਇੱਧਰ ਆ ਗਿਆ ਮੂਹਰੇ ਨੂੰ ਡੁੱਡੀ ਕਨੀ, ਟਰਾਲੀ ਇੱਧਰ ਮਗਰ ਲੈ ਗਏ ਇਹ। ਮੈਂ ਉੱਧਰ ਫਿਰ ਮੁੜ ਕੇ ਉਧਰੋਂ ਟਰਾਲੀ ਉਰਾਂ ਲੈ ਫਿਰ ਡੁੱਡੀ ਕਨੀ ਮਗਰੋਂ ਬੰਦੇ ਬਿਠਾ ਕੇ ਮੈਂ ਦੋ ਪਾਸੇ ਪਾਲਾ ਪਾਲਾ ਗਿਆ।
ਉਧਰ ਵਗ ਗਿਆ।
ਮੈਂ ਰੋ ਮਾਮਾ ਇੱਧਰ ਵਾ ਕੇ ਟਰਾਲੀ ਲੈ ਕੇ ਉਹ
ਉਧਰ ਮੇਰੇ ਤਾਂ ਆਪਣਾ ਮਾਮਾ ਮੁੰਡਾ ਨਹੀਂ ਆਉਂਦਾ ਹੈਗਾ ਹੁਣ। ਮੈਂ ਤੇ ਡੈਡੀ ਨੂੰ ਆ ਜਾਵਾਂ, ਮੈਂ ਛੋਟੇ ਦੂਸਰੀ ਗੱਡੀ ਹੈ ਮੁੰਡੇ ਦੀ, ਮੈਂ ਤੇਰੀ ਉਂਗਲ ਤਾਂ ਫੜਾਈ ਸੀ, ਮੈਂ ਕਿੱਥੇ ਗਿਆ? ਮੇਰੇ ਕੋਲ ਤਾਂ ਹੈਗਾ ਨਹੀਂ। ਮੈਂ ਮਾਂ ਨਹੀਂ ਕਿੱਧਰ ਲੰਘ ਗਿਆ ਪਤਾ ਨਹੀਂ। ਅੱਧਾ ਘੰਟਾ ਬਾਅਦ ਦੇ ਫਿਰੀ ਗਏ ਆ ਕਾਕਾ ਇਹ ਤੇ ਡੈਡੀ, ਫੇਰ ਮਸਾ ਲਿਆਇਆ ਇਹਨਾਂ ਨੂੰ।
ਉੱਥੇ ਉੱਥੇ ਲੰਦਾ ਹੋ ਰਿਹਾ
ਆ ਦੇਖੋ ਜੀ, ਹਨੇਰੀ ਬਹੁਤ ਜ਼ਿਆਦਾ ਚੱਲ ਰਹੀ।
ਸਾਹਿਬਾ ਤੂੰ ਥੱਪੜ ਮਾਰ ਦੇ ਬਾਬਾ ਜਾ ਕੇ ਚਾਹ
ਨਾ ਨਹੀਂ ਸਰ।
ਮੈਂ ਤਾਂ ਬੋਲ ਰਿਹਾ।
ਮੈਂ ਤੇਰੇ ਮੂੰਹ ਤੇ ਮੈਂ ਥੱਪੜ ਮਾਰ ਤੈਨੂੰ ਯਾਰ ਮੈਂ।
ਹਾਂਜੀ, ਮੈਂ ਬੋਲ ਰਿਹਾ ਜੱਟ ਸਿੰਘ, ਉਹ ਜੱਟ ਸਿੰਘ ਚਹਿਲ। ਅੱਜ ਦੀਆਂ ਨਵੀਆਂ ਖਬਰਾਂ ਨੂੰ ਲੈ ਕੇ ਵੀ ਹਨੇਰੀ ਬਹੁਤ ਚੱਲ ਰਹੀ ਆ ਅਤੇ ਬਾਪੂ ਸੁਣਦਾ ਹੁੰਦਾ ਇਹਨੂੰ ਦੜਕ ਦੜਕ। ਬਸ, ਸਤਿ ਸ਼੍ਰੀ ਅਕਾਲ।
ਬਸ।
ਚੱਲ ਉਹਦੀ ਗੱਲ ਸੁਣ ਲਓ ਕੀ ਲੈਣਾ।
ਸਤਿ ਸ਼੍ਰੀ ਅਕਾਲ ਜੀ, ਮੈਂ ਆ ਤੇ ਜੱਜ ਸਿੰਘ ਚਹਿਲ।
ਖਾਲਸਾ ਟੀਵੀ।
ਹਨੇਰੀ ਬਹੁਤ ਆਉਂਦੀ ਆ ਤੇ ਤੂਫਾਨ ਬਹੁਤ ਆਉਂਦਾ, ਇਹਦਾ ਕੋਈ ਹੱਲ ਵੀ ਹੋ ਸਕਦਾ?
ਨਹੀਂ।
ਦੱਸੋ। ਬਾਪੂ ਦਾ 10 ਘੰਟੇ ਬਸ ਫੋਨ ਫੋਨ ਦਾ ਹੱਲ ਨਹੀਂ ਬਸ ਬਾਈ,
ਫੋਨ ਦਾ ਹੱਲ ਨਹੀਂ ਹੈਗਾ ਕੋਈ ਬਸ।
ਬਾਪੂ ਨਵਾਂ ਲੱਗ ਗਿਆ ਫੋਨ ਹੁਣ।
ਫੋਨ ਦਾ ਹੱਲ ਨਹੀਂ।
ਲਾਈਟ ਬੰਦ ਕਰ ਲਓ ਜੇ ਨਾ ਲਾਈਟ ਆਈ।
ਅਸੀਂ ਥੋੜਾ ਜਿਹਾ ਟਾਈਮ ਦੇਖਦਾ ਫੋਨ ਅਸੀਂ।
ਬਾਪੂ ਨਵਾਂ ਲੱਗ ਗਿਆ ਫੋਨ ਤੇ ਮੈਂ
ਬਾਪੂ ਪਹਿਲਾਂ ਇੱਕ ਇੱਕ ਪੈਰਾ ਵੀ ਨਹੀਂ ਦੇਖਦਾ ਹੁੰਦਾ ਸੀ ਫੋਨ ਦਾ, ਹੁਣ ਪਤਾ ਨਹੀਂ ਕੀ ਹੋ ਗਿਆ।
ਜਸਮੀਤ, ਅੰਦਰ ਲਾਈਟ ਬੰਦ ਕਰ ਲਓ, ਡੈਡੀ ਵੱਡੇ ਡੈਡੀ ਨੂੰ ਫੋਨ ਮਾਰ।
ਵੱਡੇ ਡੈਡੀ, ਲਾਈਟ ਬੰਦ ਕਰ ਦੋ। ਹੁਣ ਤਾਂ ਦੋ ਫੋਨਾਂ ਦੀ
ਮੈਂ ਪਈ ਅੰਦਰ, ਮੈਨੂੰ ਤਾਂ ਨੀਂਦ ਆ ਰਹੀ ਹੈ ਬਹੁਤ।
ਅੰਦਰ ਲਾਈਟ ਬੰਦ ਕਰ, ਬਾਹਰ ਲੱਗੀ ਰਹਿਣ ਦੋ।
ਬੈਟਰੀ ਚੂਸ ਲੈਂਦਾ।
ਮੈਨੂੰ ਤਾਂ ਹਵਾ ਵਧੀਆ, ਪਰ ਮੈਨੂੰ ਨੀਂਦ ਇੰਨੀ ਆ ਰਹੀ ਹੈ।
ਮੈਨੂੰ ਆਪ।
ਇੰਨੀ ਦਿਨ ਜਿਵੇਂ ਕਿਤੇ ਕੁਛ ਰਾਤ ਨੀ ਨੀਂਦ ਆ ਰਹੀ ਹੈ।
ਨਾਲੇ ਮੰਜੇ ਡਾਲੋ ਸੋਣਾ।
ਸਾਰੀ ਰਾਤ ਹੀ ਲੰਘ ਗਈ।
ਮੰਜਾ
ਲੈ ਬਾਹਰ ਹੀ ਬੰਦ ਕਰ ਤੂੰ ਮਾਰ ਲੈ।
ਮੰਜਾ ਅੰਦਰ ਬਾਹਰ ਬਾਹਰ ਅੰਦਰ ਹੀ ਆ ਰਿਹਾ ਬਾਹਰ।
ਕਰ ਲਈ ਗੱਲ।
ਆਊਗੀ ਲਾਈਟ ਤਾਂ ਬਥੇਰੀ ਹਵਾ ਹੀ ਆ।
ਲੈਣ ਦੇਖ ਲਾ, ਉਹਨੇ ਗੱਲਾਂ ਇੰਨੇ ਪਤਾ ਗੱਲਾਂ ਮਾਰਦੇ ਪੁੱਤ ਤੁਸੀਂ।
ਚਲੋ ਜੀ, ਸਾਡੇ ਹਾਲੇ ਲਾਈਟ ਦਾ ਪਤਾ ਨਹੀਂ, ਹਨੇਰੀ ਆ ਰਹੀ ਆ। ਗੁੱਡ ਨਾਈਟ, ਮਿਲਾਂਗੇ ਨੈਕਸਟ ਵਲੌਗ ਦੇ ਵਿੱਚ।
ਫੋਨ ਤਾਂ ਨਹੀਂ ਹੋ ਗਿਆ।
ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।
ਚੱਲ ਆਊਗੀ ਲਾਈਟ ਤਾਂ, ਜੇ ਲਾਈਟ ਆ ਗਈ ਤਾਂ ਫਿਰ ਟੈਂਕੀ ਭਰੂਗੀ।
ਬਾਏ।
ਹੁਣ ਅਗਲੇ ਨੂੰ ਕੀ ਪਤਾ ਵੀ ਉਰੇ ਆਏ ਆ। ਦੇਖ ਕੇ ਹੋਰ ਕੀ। ਬਹੁਤ ਅੰਦਰ।